ਇਹ ਨਜ਼ਾਰਾ ਵੀ ਅੱਖੀਂ ਡਿੱਠਾ। ਪਿੱਛੋਂ ਜੰਗ ਲੱਗੀ, ਜੰਗ ਦੇ ਟਾਈਮ ਤੇ ਸਾਰਾ ਪਰਿਵਾਰ ਮਹਾਂਪੁਰਖਾਂ ਦਾ ਬੈਠਾ, ਮਾਤਾ ਜੀ, ਭਰਾ, ਹੋਰ ਵੀ ਸਾਰੇ ਸੱਜਣ ਪਰਿਵਾਰ ਦੇ ਇੱਥੇ ਅੱਜ ਆਏ ਹੋਏ ਹੈ। ਸੋ ਖਾਲਸਾ ਜੀ 8000 ਇੱਟਾਂ ਦਾ ਚੱਠਾ ਪੱਕੀਆਂ ਦਾ ਘਰ ਵਿੱਚ ਲੱਗਾ ਸੀ। ਪਾਕਿਸਤਾਨ ਵਾਲਿਆਂ ਨੇ ਬੰਬ ਮਾਰ ਕੇ ਸਾਰੀਆਂ ਨਾਸ ਕੀਤੀਆਂ। ਇੱਕ ਪਿੱਪਲ ਅਜੇ ਵੀ ਮਹਾਂਪੁਰਖਾਂ ਦੇ ਘਰੇ ਖੜਾ ਹੈ, ਜੇ ਕਿਸੇ ਨੂੰ ਸ਼ੱਕ ਹੋਵੇ ਜਾ ਕੇ ਘਰੇ ਵੇਖ ਲਿਓ। ਮਹਾਂਪੁਰਖਾਂ ਦੇ ਪਿਤਾ ਜੀ ਨੇ ਸੋ ਇੱਕ ਛੋਟਾ ਜਿਹਾ ਦੋ ਸਤੀਰਾਂ ਦਾ, ਅੱਜ ਤੱਕ ਹਨ ਸਤੀਰੀਆਂ ਤੇ ਗਾਡਰਾਂ, ਉਹਨਾਂ ਪੁਰਾਣੇ ਸਮਿਆਂ 'ਚ ਸਤੀਰ ਹੁੰਦੇ ਸੀ, ਉੱਪਰ ਕੜੀਆਂ ਪਾਈਆਂ, ਇਹ ਵੰਡ ਵਿੱਚ ਦਿੱਤਾ ਸੀ ਘਰ। ਤੇ ਗੁਰੂ ਨੇ ਪਰਖ ਹੋਰ ਕਰਨੀ ਸ਼ੁਰੂ ਕਰ ਦਿੱਤੀ। ਘਰ ਵਿੱਚੋਂ ਮਾਲ ਡੰਗਰ ਮਰਨਾ ਸ਼ੁਰੂ ਹੋ ਗਿਆ, ਖੇਤੀ ਉੱਗਣੋਂ ਹਟ ਗਈ। ਭਾਈ ਅਮਰੀਕ ਸਿੰਘ ਆ ਬੈਠਾ ਮੇਰੇ ਕੋਲ, ਇਹ ਛੋਟੀ ਜਿਹੀ ਅਵਸਥਾ ਵਿੱਚ ਸੀ, ਤੀਜੀ ਚੌਥੀ 'ਚ ਪੜ੍ਹਦਾ ਸੀ, ਕੰਨ ਖਰਾਬ ਹੋ ਗਿਆ ਤੇ ਪਰਖ ਸ਼ੁਰੂ ਹੋ ਗਈ। ਪਰਿਵਾਰ ਵਿੱਚੋਂ ਕੁਝ ਮਾਇਆ ਮੈਕੀ ਸਹਾਇਤਾ ਮੰਗੀ। ਇੱਕ ਡਾਕਟਰ ਪ੍ਰੇਮੀ ਸੀ ਬੇਲੀ, ਉਹ ਕਹਿਣ ਲੱਗਾ, ਸੰਤ ਜੀ ਇਹ 5 ਰੁਪਈਏ ਤੁਸੀਂ ਦਵਾਈ ਵਾਸਤੇ ਸਹਾਇਤਾ ਕਰਦੇ ਹੋ ਤੇ ਮੈਂ ਤੁਹਾਡੇ ਭਚੰਗੀ ਦੇ ਕੰਨਾਂ ਦਾ ਇਲਾਜ ਕਰ ਦੇਵਾਂਗਾ। ਕਹਿਣ ਲੱਗੇ, ਭਾਈ ਕੋਲ ਤਾਂ ਹੈ ਨਹੀਂ, ਪੁੱਛ ਲੈਂਦੇ ਆ। ਜਦੋਂ ਪੁੱਛਿਆ ਸਭ ਮੂੰਹ ਮੋੜ ਗਏ। ਜਾਵੀ ਨਿਰਤਨ ਦੇਖਿਓ ਨਰਕੋ ਸੰਗ ਛਾੜ ਸਭ ਭਾਗੇ। ਐਸੀ ਹਾਲਤ, ਪੁੱਤਰ ਦਾ ਕੰਨ ਦੁਖ ਰਿਹਾ, ਡਾਕਟਰ 5 ਰੁਪਈਏ ਮੰਗ ਰਿਹਾ, ਪਰਿਵਾਰ 'ਚ ਜਵਾਬ ਮਿਲ ਰਿਹਾ। ਤੇ ਉਧਰ ਕੀ ਹੈ, ਮਹਾਂਪੁਰਖ ਸੱਚਖੰਡ ਵਾਸੀ ਕਹਿਣ ਲੱਗੇ, ਭਾਈ ਕਰਤਾਰ ਸਿੰਘ ਸਾਨੂੰ 8000 ਰੁਪਈਏ ਦੀ ਲੋੜ ਹੈ ਤੇ ਇੰਨੇ ਦਿਨਾਂ ਦੇ ਵਿੱਚ ਵਿੱਚ ਲਿਆ ਕੇ ਪੇਸ਼ ਕਰਦੇ, ਹਾਜ਼ਰ ਕਰਦੇ। 5 ਰੁਪਈਏ ਮੰਗੇ ਨਹੀਂ ਮਿਲਦੇ, 8000 ਦਾ ਹੁਕਮ ਲੱਗ ਗਿਆ। ਅੱਜ ਦੇ 80,000 ਨਾਲੋਂ ਵੱਧ ਸੀ ਉਦੋਂ। ਇਹ ਨਹੀਂ ਕਿਹਾ ਜੀ ਮੈਂ ਕਿੱਥੋਂ ਲਿਆ ਕੇ ਦੇਵਾਂ। ਸੱਤ ਬਚਨ ਜੀ ਭਾਈ ਉਜਾਗਰ ਸਿੰਘ, ਜਿਨ੍ਹਾਂ ਨੂੰ ਕਾਹਨੇ ਵਾਲੇ ਕਹਿ ਕੇ ਯਾਦ ਕੀਤਾ ਜਾਂਦਾ, ਸੰਤਾਂ ਦੇ ਭੂਆ ਦੇ ਪੁੱਤਰ ਸੀ, ਜਿਨ੍ਹਾਂ ਨੇ ਸੰਤਾਂ ਨੂੰ ਲਿਜਾ ਕੇ ਸੰਤਾਂ ਦੇ ਪਾਸ ਹਾਜ਼ਰ ਕੀਤਾ ਸੀ ਪਹਿਲੇ ਦਿਨ। ਪਿੱਛੋਂ ਸਮਾਂ ਆ ਗਿਆ, ਕੁਝ ਤਬਦੀਲੀਆਂ ਆ ਗਈਆਂ ਈਰਖਾ ਦੇ ਕਾਰਨ, ਪਰ ਪਹਿਲਾ ਪਰਉਪਕਾਰ ਉਹਨਾਂ ਨੇ ਕੀਤਾ ਸੀ। ਉਹਨਾਂ ਕੋਲੇ ਗਏ ਜੰਗੀਰ ਸਿੰਘ ਧੀਰੇ ਪੱਤਰੇ ਵਾਲੇ, ਉਹਨਾਂ ਨੂੰ ਕਾਫੀ ਸੰਗਤ ਜਾਣਦੀ, ਆਮ ਜਥੇ 'ਚ ਮੋਟਾ ਕਹਿ ਕੇ ਉਹਨਾਂ ਨੂੰ ਪੁਕਾਰਿਆ ਜਾਂਦਾ ਹੈ। ਉਹਨਾਂ ਕੋਲੇ ਪਹੁੰਚੇ ਧੀਰੇ ਪੱਤਰੇ, ਜਿੱਥੇ ਭਾਈ ਅਮਰੀਕ ਸਿੰਘ ਦੀ ਸ਼ਾਦੀ ਹੋਈ ਹੈ। ਉਹ ਪਰਿਵਾਰ ਭਾਈ ਗੁਰਦੀਪ ਸਿੰਘ ਜੀ ਉਹਨਾਂ ਨੇ ਗੱਲ ਕੀਤੀ। ਖਾਲਸਾ ਜੀ ਰੁਪਈਏ ਇਕੱਠੇ ਕਰਨੇ ਸ਼ੁਰੂ ਕੀਤੇ, ਕੇਵਲ 7500 ਰੁਪਈਆ ਮਿਲਿਆ, 7500 ਉਦੋਂ ਕੀਮਤ ਸੀ ਰੁਪਈਆਂ ਦੀ। ਤੇ ਮਹਾਂਪੁਰਖਾਂ ਨੂੰ ਲਿਆ ਕੇ ਦਿੱਤੇ। ਮਹਾਂਪੁਰਖਾਂ ਨੇ ਪੁੱਛਿਆ ਕਿੰਨੇ ਸਿੰਘ? ਕਹਿੰਦੇ ਜੀ 7500 ਹੈ। ਰੁਪਈਏ ਪਕੜ ਕੇ ਹੱਥ ਚਲਾ ਕੇ ਮਾਰੇ, ਕਹਿਣ ਲੱਗੇ ਤੇਰੇ ਰੁਪਈਆਂ ਦੇ ਭੁੱਖੇ ਬਚਨ ਨਹੀਂ ਪੂਰਾ ਕਰਦਾ, ਖਬਰਦਾਰ ਖੜਾ ਰਹੋ ਇੱਥੇ। ਇੰਨੀ ਕਹਿ ਕੇ ਆਪ ਮਹਾਂਪੁਰਖ ਬੇਪਰਵਾਹ ਸੀ।
ਗੁਰਦੁਆਰਾ ਸਾਹਿਬਾਨ ਵਿਖੇ ਖਾਲਸਾ ਜੀ ਕਥਾ ਕਰਨ ਚਲੇ ਗਏ। 1 ਘੰਟਾ ਕਥਾ ਕੀਤੀ, ਕਥਾ ਤੋਂ ਪਿੱਛੋਂ ਵਾਪਸ ਆਏ। ਛੋਟੇ ਮਹਾਂਪੁਰਖ ਵਰਾਹ ਕਰੀ ਜਾਂਦੇ ਐ, ਕੋਲ ਦੀ ਕੰਡ ਕਰਕੇ ਲੰਘ ਗਏ, ਬੁਲਾਇਆ ਤੱਕ ਨਹੀਂ। ਕਿਹੜਾ ਮਾਈ ਦਾ ਲਾਲ ਜਿਹੜਾ ਖੜੋ ਜਾਵੇ ਨੀ ਕਸੌਟੀ ਤੇ, ਨਾਲੇ ਪੈਸੇ ਸਾਧ ਨੂੰ ਦੇਈਏ, ਨਾਲੇ ਗਾਲਾਂ ਲਈਏ। ਹਰ ਇੱਕ ਕਹਿੰਦਾ ਕੀ ਲੈਣਾ ਸਾਧ ਤੋਂ, ਪਰ ਉਹਨਾਂ ਨੂੰ ਪਤਾ ਸੀ ਇਹ ਸਾਧ ਕੋਲੇ ਬਹੁਤ ਕੁਝ ਹੈ। ਮਹਾਂਪੁਰਖ ਹਨ, ਭਾਵੇਂ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦੀ ਉਹ ਢਾਰ, ਇਹ ਜੀਵਨ ਸੰਚਲ ਢਾਲਿਆ ਹੋਇਆ ਸੀ। ਵਾਪਸ ਆਸਣ ਤੇ ਗਏ, ਹੱਥ ਜੋੜ ਕੇ ਬੇਨਤੀ ਕੀਤੀ, ਮਹਾਂਪੁਰਖੋ ਕਿਰਪਾ ਕਰੋ 7500 ਰੱਖ ਲਵੋ, 500 ਕੱਲ੍ਹ ਨੂੰ ਲਿਆ ਦਿਆਂਗਾ। ਤੇ ਮਹਾਂਪੁਰਖਾਂ ਨੇ ਉੱਤਰ ਦਿੱਤਾ, ਕਹਿਣ ਲੱਗੇ ਪਖੰਡ ਕਰਦਾ, ਸਾਡੇ ਮੱਥੇ ਨਾ ਲੱਗ ਜੇ, ਸਾਡਾ ਬਚਨ ਨਹੀਂ ਪੂਰਾ ਕਰਨਾ, ਇਹ ਆਪਦੇ ਕੋਲੇ ਲੈ ਜਾ 7500, ਜੇ 8000 ਪੂਰਾ ਕਰਕੇ ਲਿਆਵੇਂਗਾ ਤੇ ਸਾਡੇ ਕੋਲੇ ਆ ਜਾਵੀਂ, ਨਹੀਂ ਤੇ ਸਾਡੇ ਪਾਸ ਨਾ ਆਵੀਂ। ਤੋਰ ਦਿੱਤਾ, ਚਲੇ ਗਏ ਹੁਕਮ ਮੰਨ ਕੇ। ਧੀਰੇ ਪੱਤਰੇ ਪਹੁੰਚੇ। ਭਾਈ ਜੰਗੀਰ ਸਿੰਘ ਦਾ ਹਲ ਜੋੜਿਆ ਸੀ ਘੋੜੇ ਦਾ ਤੇ ਬਲਦ ਦਾ, ਪਾਕਿਸਤਾਨ ਚੋਂ ਆਏ ਹੋਏ ਸੀ। ਜਾ ਕੇ ਕਿਹਾ, ਸੱਜਣਾ ਪਰਖ ਤੇ ਕਸਵੱਟੀ ਤੇ ਚੜਾ ਲਿਆ, ਕਸਵੱਟੀ ਬਹੁਤੀ ਕੱਸ ਦਿੱਤੀ ਹੈ, ਪਰ ਹੁਣ ਆਪਾਂ ਨਿਭਣਾ ਕਿਵੇਂ ਨਿਭੀਏ? ਤੇ ਧੰਨ ਉਹ ਵੀ ਸਿੱਖ, ਕੱਤੇ ਦੇ ਦਿਨ ਹੋਣ, ਰੌਣੀ ਵਾਹੁੰਦਾ ਹੋਵੇ, ਇੱਕੋ ਹਲ ਹੋਵੇ, ਉੱਥੋਂ ਘੋੜਾ ਛੱਡਿਆ, ਫਿਰੋਜ਼ਪੁਰ ਆ ਕੇ ਖਾਲਸਾ ਜੀ ਘੋੜਾ ਵੇਚ ਦਿੱਤਾ 500 ਦਾ ਹੀ। 500 ਰੁਪਈਏ ਦਾ ਵੇਚ ਕੇ ਪੈਸੇ ਸੰਤਾਂ ਨੂੰ ਦਿੱਤੇ। ਕਹਿਣ ਲੱਗਾ ਹੁਣ ਜਥੇਦਾਰ ਨਹੀਂ ਨਾ ਮੈਂ ਲੜਾਂਗਾ ਜਾ ਕੇ, ਤੇ ਤੁਸੀਂ ਸੰਤਾਂ ਦਾ ਬਚਨ ਪੂਰਾ ਕਰੋ। ਪੰਜਾਲੀ ਮੋਢੇ ਤੇ ਰੱਖੀ, ਬੈਲ ਪਕੜਿਆ, ਘਰੇ ਗਿਆ। ਜਥੇਦਾਰ ਨੇ ਪੁੱਛਣ ਲੱਗੀ, ਜਥੇਦਾਰ ਜੀ ਘੋੜਾ? ਕਹਿੰਦਾ ਲੇਖੇ ਲੱਗ ਗਿਆ। ਇਹਨਾਂ ਕਹਿ ਕੇ ਉੱਥੇ ਛੱਡ ਦਿੱਤਾ ਬੈਲ ਤੇ ਪੰਜਾਲੀ, ਆਪ ਬਾਹਰ ਆ ਗਿਆ। ਸੰਤ ਮਹਾਂਪੁਰਖ ਵੱਡੇ ਮਹਾਂਪੁਰਖਾਂ ਦੇ ਕੋਲ ਆਏ, ਆਉਂਦੇ ਨੂੰ ਪੁੱਛਿਆ ਨਹੀਂ ਕਿੰਨੇ ਹੈ, ਗੋਦ ਵਿੱਚ ਲੈ ਲਿਆ, ਗਲਵੱਕੜੀ 'ਚ ਲੈ ਕੇ ਜਿਵੇਂ ਬਹੁਤ ਹੀ ਲਾਡਲੇ ਪੁੱਤਰ ਨੂੰ ਪਿਤਾ ਪਿਆਰ ਕਰਦਾ ਹੈ, ਇਸ ਤਰ੍ਹਾਂ ਛਾਤੀ ਨਾਲ ਲਾਇਆ ਤੇ ਕਰਜ਼ਾ ਕਿਹਾ ਸੀ। ਉਸ ਵੇਲੇ 5 ਸਿੰਘ ਬੁਲਾ ਲਏ। ਪੰਜਾਂ ਸਿੰਘਾਂ ਨੂੰ ਬੁਲਾ ਕੇ ਕਹਿਣਗੇ, ਸਿੰਘੋ 1-1 ਹਜ਼ਾਰ ਰੁਪਈਆ ਲੈ ਜਾਓ ਤੇ ਪੰਜਾਂ ਤਖਤਾਂ ਤੇ ਅਖੰਡ ਪਾਠ ਕਰਵਾਓ। ਜਿਹੜਾ 3000 ਰੁਪਈਆ ਬਾਕੀ ਬਚਿਆ ਉਹਦੇ ਜਿਨ੍ਹਾਂ ਸਿੰਘਾਂ ਕੋਲ ਪੋਥੀਆਂ ਨਹੀਂ ਸੀ ਪੋਥੀਆਂ ਲੈ ਦਿੱਤੀਆਂ, ਬਾਕੀ ਦੇ ਨੂੰ ਜੋੜੇ ਲੈ ਦਿੱਤੇ ਤੇ ਜਿਹੜੇ ਪੈਸੇ ਵਧੇ ਉਹਦੇ ਚੋਲੇ ਸਵਾ ਦਿੱਤੇ। ਇਕੱਠਿਆਂ ਕਰਨ ਤੇ ਕਿੰਨੀ ਕਸੌਟੀ ਕਸੀ ਹੈ ਤੇ ਵੰਡਣ ਲੱਗਿਆ 3 ਮਿੰਟ ਵੀ ਨਹੀਂ ਲਾਏ, ਸਾਰੇ ਵੰਡ ਦਿੱਤੇ। ਇਹ ਸੀ ਖਾਲਸਾ ਦੀ ਪਰਖ। ਇਸ ਪਰਖ ਵਿੱਚ ਪੂਰੇ ਉਤਰੇ। ਇੱਕ ਵੇਰਾ ਇੱਥੇ ਰੱਖ ਕੇ 8 ਵਾਹਿਗੁਰੂ 7 ਰਾਤਾਂ ਤੇ 7 ਦਿਨ ਲਗਾਤਾਰ ਸੌਣ ਨਹੀਂ ਦਿੱਤਾ, ਆਪਣੇ ਕੋਲੇ ਖੜਿਆ ਰੱਖਿਆ ਤੇ ਇਹ ਕਿਹਾ ਕਿ ਬਹਿਣਾ ਨਹੀਂ ਤੇ ਅੱਖਾਂ ਨਹੀਂ ਮੀਚਣੀਆਂ। 7ਵੇਂ ਦਿਨ ਸਰੋਵਰ ਤੇ ਇਸ਼ਨਾਨ ਵੱਡੇ ਮਹਾਂਪੁਰਖ ਕਰਨ ਲੱਗੇ, ਸਮੇਤ ਗੜਵੇ ਦੇ ਸਰੋਵਰ ਚ ਰੁੜ ਗਏ ਛੋਟੇ ਮਹਾਂਪੁਰਖ, ਨੀਂਦਰ ਦਾ ਜ਼ੋਰ ਪਿਆ, ਉਸ ਵੇਲੇ ਨਾਲ ਦੇ ਸਿੰਘਾਂ ਨੂੰ ਕਿਹਾ, ਇਹਨੂੰ ਕੱਢੋ, ਅੱਜ ਇਹ ਤੋਂ ਸੇਵਾ ਲੈਣੀ ਹੈ। ਸੋ ਖਾਲਸਾ ਜੀ ਸਰੋਵਰ ਚੋਂ ਕੱਢਿਆ, ਕੱਢ ਕੇ ਕਹਿਣ ਲੱਗੇ, ਜਾ ਜਾ ਕੇ ਸਰਾਂ ਵਿੱਚ ਸੌਂ ਜਾ, 7 ਦਿਨਾਂ ਦਾ ਨੀਂਦਰਾ ਤੇ 2.5 ਘੰਟੇ ਸੌਣ ਦਿੱਤਾ। 2.5 ਘੰਟਿਆਂ ਪਿੱਛੋਂ ਕਹਿੰਦੇ ਫੇਰ ਬਾਣੀ ਸੁਣਾ। 18-18 ਘੰਟੇ ਹਰ ਰੋਜ਼ ਬੋਲ ਕੇ ਸੁਣਾਇਆ ਕਰਦੇ ਕੰਠੋਂ, ਪੋਥੀ ਤੋਂ ਵੇਖ ਕੇ ਨਹੀਂ। ਬਾਣੀ ਕੰਠ ਕਿੰਨੀ ਕੁ ਸੀ? 5 ਬਾਣੀਆਂ, 5 ਗ੍ਰੰਥੀ, ਰਹਿਰਾਸ ਤੇ Kirtan ਸੋਹਿਲਾ। ਇਹ ਤਾਂ 8 ਸਾਲ ਦੀ ਉਮਰ ਵਿੱਚ ਯਾਦ ਸੀ। ਜਦੋਂ ਮਹਾਂਪੁਰਖਾਂ ਕੋਲੇ ਆਏ ਤੇ 13 ਸਾਲ ਸੇਵਾ 'ਚ ਪੂਰੇ ਕੀਤੇ ਐ। ਇੰਨਾ Nitnem ਇਹ 25 ਪੱਤਰੇ, 50 ਅੰਗ ਸਤਿਗੁਰੂ ਦੀ ਬਾਣੀ ਦਾ ਨਿੱਤ, 12 ਮਾਹ ਮਾਝ ਰਾਗ ਦਾ, ਤੁਖਾਰੀ ਰਾਗ ਦਾ, ਵਣਜਾਰਾ ਬਾਣੀ, ਪਹਿਰੇ ਬਾਣੀ, ਇਸੇ ਤਰ੍ਹਾਂ ਹੀ ਸੱਤੇ ਬਲਵੰਡੇ ਦੀ ਵਾਰ, ਜੈਸਰੀ ਰਾਗ ਦੀ ਵਾਰ, ਅਕਾਲ ਉਸਤਤ ਜੋ ਬਚਿੱਤਰ ਨਾਟਕ ਬਾਣੀ ਹੈ, ਇਹ ਸਾਰੀ ਜ਼ਬਾਨੀ ਕੰਠ ਸੀ ਤੇ Nitnem ਹਰ ਰੋਜ਼ ਕਰਿਆ ਕਰਦੇ ਸੀ। ਹੁਣ ਅੰਦਾਜ਼ਾ ਤੁਸੀਂ ਲਾ ਲਓ ਵੀ ਕਿੰਨੇ ਘੰਟੇ ਸੌਂਦੇ ਹੋਣਗੇ। ਇਹ ਮੈਂ ਕੰਨੀ ਸੁਣਿਆ, ਕੋਈ ਮਨ ਘੜਤ ਨਹੀਂ ਕਹਿ ਰਿਹਾ। 4 ਮਹੀਨੇ ਇੱਕ ਮੰਜੇ ਤੇ ਉਹਨਾਂ ਦੇ ਨਾਲ ਪੈ ਕੇ ਵੀ ਸਮਾਂ ਗੁਜ਼ਾਰਨ ਦਾ ਟਾਈਮ ਮਿਲਿਆ ਹੈ ਤੇ Nitnem ਉਹਨਾਂ ਦੇ ਚਰਨਾਂ 'ਚ ਰਹਿ ਕੇ ਸੁਣਨ ਦਾ ਸੁਭਾਗ ਵੀ ਦਾਸ ਨੂੰ 1965 ਵਿੱਚ ਪ੍ਰਾਪਤ ਹੋਇਆ ਹੈ। ਇੰਨਾ ਜੀਵਨ ਸੀ, ਇੰਨਾ ਜੀਵਨ ਸੁੰਦਰ, ਸਵੱਛ, ਨਿਰਮਲ ਤੇ ਨਿਰਵਿਕਾਰ ਨਿਭਾ ਕੇ ਖਾਲਸਾ ਦੀ ਸੇਵਾ ਮਿਲੀ। ਉਹ ਸੇਵਾ ਮਿਲਣ ਤੋਂ ਪਹਿਲਾਂ ਕੀ ਕੀ ਵਾਪਰਿਆ? ਦਰਬਾਰ ਸਾਹਿਬ ਸੰਤ ਮੱਥਾ ਟੇਕਣ ਆਏ, ਉੱਪਰਲੀ ਛੱਤ ਤੇ ਘੰਟਾ ਘਰ ਵਾਲੇ ਪਾਸੇ ਜਿੱਧਰ ਅਜਾਇਬ ਘਰ ਵਾਲੀ ਬਾਹੀ ਹੈ, ਇੱਧਰ ਖੜੋ ਕੇ ਕਹਿਣ ਲੱਗੇ, ਭਾਈ ਕਰਤਾਰ ਸਿੰਘ ਜੀ, ਲਿਆ ਤੇਰੀ ਝੋਲੀ ਭਰ ਦਈਏ, ਤੂੰ ਛੋਟਾ ਹੈ। ਸਮਝ ਗਏ। ਹੱਥ ਜੋੜ ਕੇ ਕਿਹਾ, ਮਹਾਂਪੁਰਖੋ, ਸਿਰ ਛੋਟਾ ਪੰਡ ਵੱਡੀ ਆ, ਚੁੱਕਿਆ ਨਹੀਂ ਜਾਣਾ ਭਾਰ। ਕਹਿੰਦੇ ਚੰਗਾ Nitnem ਸੁਣਾ। ਉਦੋਂ ਪਿੱਛੋਂ 500 ਸਾਲਾ ਅਵਤਾਰ ਪੁਰਬ ਜਗਤ Guru_Nanak_Dev ਜੀ ਦਾ ਆਇਆ। ਆਹ ਸੰਤ ਬਾਬਾ ਕਰਤਾਰ ਸਿੰਘ ਜੀ, ਜਿਨ੍ਹਾਂ ਨੂੰ ਠੱਠੇ ਵਾਲੇ ਵੀ ਕਈ ਕਹਿੰਦੇ, ਪਰ ਸੁਲਤਾਨਪੁਰ ਸਾਹਿਬ ਵਾਲੇ ਕਹਿ ਕੇ ਮਸ਼ਹੂਰ ਹਨ। ਆਹ ਮਹਾਂਪੁਰਖ ਬੈਠੇ ਹੈ। ਇਹਨਾਂ ਦਾ ਪ੍ਰੋਗਰਾਮ ਸੀ, ਇਹਨਾਂ ਦੀ ਜ਼ਿੰਮੇਵਾਰੀ ਸੀ। ਉੱਥੇ ਕਥਾ ਕੀਤੀ ਕਾਫੀ ਸਮਾਂ ਰਹਿ ਕੇ ਇੱਕ ਦਿਨ ਖੁਸ਼ੀ ਆਈ ਮਨ ਵਿੱਚ, ਕਹਿਣ ਲੱਗੇ ਭਾਈ ਕਰਤਾਰ ਸਿੰਘ ਹੱਟ ਸਾਹਿਬ ਵਾਲੇ ਸਥਾਨ ਤੇ ਸਨ। ਕਹਿਣ ਲੱਗੇ ਤੇਰਾ ਤੇਰਾ ਕਹਿ ਕੇ ਗਰੀਬਾਂ ਦੀਆਂ ਝੋਲੀਆਂ ਇੱਥੇ ਭਰੀਆਂ, ਤੂੰ ਦੁਨਿਆਵੀ ਤੌਰ ਤੇ ਗਰੀਬ ਹੈ, ਹਿਰਦੇ 'ਚ ਤੇਰੇ ਗੁਰੂ ਨੇ ਗਰੀਬੀ ਦਿੱਤੀ ਹੈ, ਲਿਆ ਤੇਰੀ ਵੀ ਝੋਲੀ ਭਰ ਦਈਏ, ਤੂੰ ਵੀ ਕਿਸੇ ਲੇਖੇ ਲੱਗ ਜਾਵੇਂ। ਹੱਥ ਜੋੜ ਕੇ ਕਿਹਾ, ਮਹਾਂਪੁਰਖੋ, ਇਹ ਤਾਂ ਤੁਹਾਡੀ ਮਿਹਰ ਹੈ, ਜਿਵੇਂ ਮਰਜ਼ੀ ਕਰੋ, ਪਰ ਮੇਰਾ ਸਿਰ ਛੋਟਾ, ਟਕਸਾਲ ਦੀ ਪੰਡ ਵੱਡੀ ਹੈ, ਚੁੱਕੀ ਨਹੀਂ ਜਾਣੀ। ਚੁੱਪ ਰਹੇ। ਬਾਣੀ ਦਾ Nitnem ਸੁਣਿਆ। ਸਮਾਂ ਆਇਆ, 300 ਵਰੇ ਗੰਢ ਮੇਰੇ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਦਾ ਅਵਤਾਰ ਪੁਰਬ ਪਟਨਾ ਸਾਹਿਬ ਵਿਖੇ ਮਨਾਇਆ। ਇਹੀ ਸੰਤ ਮਹਾਂਪੁਰਖ ਬਾਬਾ ਕਰਤਾਰ ਸਿੰਘ ਜੀ ਸੁਲਤਾਨਪੁਰ ਸਾਹਿਬ ਵਾਲਿਆਂ ਦਾ ਪ੍ਰਬੰਧ ਸੀ ਉੱਥੇ, ਉੱਥੋਂ ਦੀ ਕਮੇਟੀ ਦਾ ਪ੍ਰਬੰਧ ਸੀ। ਭਾਈ ਮਾਨ ਸਿੰਘ ਜੀ ਅਜੇ ਵੀ ਜਿਉਂਦੇ ਹੈ, ਜੋ ਹੈੱਡ ਗ੍ਰੰਥੀ ਦੇ ਰੂਪ ਵਿੱਚ ਉੱਥੇ ਸੇਵਾ ਕਰਦੇ ਹੈ। ਸੱਚਖੰਡ ਵਾਸੀ ਸੰਤ ਬਾਬਾ ਸੋਹਣ ਸਿੰਘ ਜੀ, ਬਿਰੀਆ ਛੀਨਾ ਗੁਰੂ ਕਾ ਸੀਨਾ, ਜਿਨ੍ਹਾਂ ਨੂੰ ਹਿਰਦਾ ਬਣਾਇਆ, ਉਹਨਾਂ ਦੀ ਬੰਸ ਵਿੱਚੋਂ ਸੱਚਖੰਡ ਪਧਾਰ ਗਏ। ਹੋਰ ਮਹਾਂਪੁਰਖ ਉੱਤੇ ਬੇਅੰਤ ਸੇਵਾ ਬਾਬਾ ਜੀ ਦੱਸਣਗੇ ਆਪਣੇ ਬੋਲਣ ਦੇ ਟਾਈਮ ਵਿੱਚ।